ਉਹ ਇਨਸਿਸਟ ਕਰਦੇ ਨੇ ਵੀ ਕਿਸ ਕਿਤੇ ਸਾਨੂੰ ਸ਼ੰਕਾ ਹੈ ਕਿਤੇ ਦੁਬਾਰਾ ਸ਼ਕਲ ਬਦਲ ਕੇ ਫੇਰ ਇਦਾਂ ਦੀ ਪਾਲਿਸੀ ਆ ਸਕਦੀ ਹੈ। ਉਹਨਾਂ ਦਾ ਬਾਰ-ਬਾਰ ਪਾਲਿਸੀ ਦੀਆਂ ਸਿਫਤਾਂ ਕਰਨਾ ਇਹ ਦਰਸਾਉਂਦਾ ਹੈ ਵੀ ਹਾਲੇ ਉਹਨਾਂ ਦਾ ਮਨ ਸਾਫ਼ ਨਹੀਂ, ਉਹਨਾਂ ਨੂੰ ਆਪਣਾ ਮਨ ਸਾਫ਼ ਕਰਨਾ ਚਾਹੀਦਾ।
ਮੈਂ ਇਸ 'ਚ ਕੰਗ ਸਾਹਿਬ ਇੱਕ ਚੀਜ਼ ਕਹਿਣੀ ਚਾਹੁੰਦਾ। ਐਕਚੁਅਲੀ ਇਸ ਦੇਸ਼ ਦੇ ਵਿੱਚ ਵਰਲਡ ਬੈਂਕ ਦਾ ਜਿਹੜਾ ਅਰਬਨਾਈਜੇਸ਼ਨ ਦਾ ਜਿਹੜਾ ਮਾਡਲ ਹੈ, ਉਹ ਲਾਗੂ ਕੀਤਾ ਜਾ ਰਿਹਾ, ਔਰ ਇਹਦੇ ਪਿੱਛੇ ਵੱਡੀਆਂ ਮਲਟੀਨੈਸ਼ਨਲ ਤੇ ਇਸ ਦੇਸ਼ ਦਾ ਜਿਹੜਾ ਕਾਰਪੋਰੇਟ ਹੈ, ਉਹਨਾਂ ਦੀ ਲੋੜ ਹੈ ਕਿ ਸਰਵਿਸ ਸੈਕਟਰ ਦੇ ਜ਼ਰੂਰਤਾਂ 'ਚ ਉਹ ਸ਼ਹਿਰੀਕਰਨ ਜਿਹੜਾ ਵਧਾਉਣਾ ਚਾਹੁੰਦੀਆਂ ਨੇ। ਚਾਹੀਦਾ ਇਹ ਹੈ ਕਿ ਸਾਡੇ ਪਿੰਡਾਂ ਨੂੰ ਸ਼ਹਿਰਾਂ ਵਰਗੀਆਂ ਸਹੂਲਤਾਂ ਦੇਣ। ਚਾਹੀਦਾ ਇਹ ਹੈ, ਹੋ ਉਲਟ ਰਿਹਾ। ਔਰ ਉਸੇ ਚੋਂ ਦੋ ਹਜ਼ਾਰ ਤੇਰਾਂ ਦਾ ਜਿਹੜਾ ਮੈਂ ਪਹਿਲਾਂ ਗੱਲ ਕਹਿ ਕੇ ਹਟਿਆ, ਲਾਰ ਐਕਟ ਇੱਕ ਕਿਸਮ ਦਾ ਬਾਈਪਾਸ ਕੀਤਾ ਜਾ ਰਿਹਾ। ਭਾਜਪਾ ਹਰਿਆਣੇ 'ਚ ਇਸੇ ਪਾਲਿਸੀ ਤਹਿਤ ਤੇ ਮੱਧ ਪ੍ਰਦੇਸ਼ 'ਚ ਇਸੇ ਪਾਲਿਸੀ ਤਹਿਤ ਜ਼ਮੀਨ ਅਕਵਾਇਰ ਕਰਨ ਜਾ ਰਹੀ ਹੈ, ਜ਼ਮੀਨ ਖੋਹਣ ਜਾ ਰਹੀ ਹੈ।
ਸਾਰੀ
ਪੈਂਤੀ ਹਜ਼ਾਰ ਏਕੜ ਹੈ ਉੱਥੇ। ਇਸ ਕਰਕੇ ਸਾਰੀਆਂ ਬੀਜੇਪੀ ਰੂਲਡ ਸਟੇਟ ਨੇ, ਹਰਿਆਣੇ 'ਚ ਵੀ ਬੀਜੇਪੀ ਹੈ, ਮੱਧ ਪ੍ਰਦੇਸ਼ 'ਚ ਵੀ ਹੈ।
ਸਾਰੀਆਂ ਬੀਜੇਪੀ ਰੂਲ।
ਇਸ ਕਰਕੇ ਜਦੋਂ ਕੋਈ ਇਸ ਤਰ੍ਹਾਂ ਦਾ ਕੋਈ ਦੋਹਰਾ ਕਿਰਦਾਰ ਦਿਖਾ ਕੇ ਸਿਹਰਾ ਬੰਨਣ ਦੀ ਕੋਸ਼ਿਸ਼ ਕਰੂਗਾ, ਲੋਕ ਸਭ ਸਮਝਦੇ ਹੁੰਦੇ ਨੇ। ਇਸੇ ਕਰਕੇ ਅਸੀਂ ਦੋ ਹਜ਼ਾਰ ਤੇਰਾਂ ਦੇ ਐਕਟ ਬਾਰੇ ਬਹੁਤ ਸਪਸ਼ਟ ਗੱਲ ਕੀਤੀ ਹੈ ਕਿ ਇਸ ਐਕਟ ਦੀਆਂ ਲੋਕ ਪੱਖੀ ਮੱਦਾਂ ਨੂੰ ਕਾਰਪੋਰੇਟ ਪਾਸੇ ਕਰਾਉਣਾ ਚਾਹੁੰਦਾ। ਔਰ ਇਹ ਜਦੋਂ ਲੈਂਡ ਪੂਲਿੰਗ ਪਾਲਿਸੀ ਦਾ ਜਦੋਂ ਲਿਆਂਦਾ ਹੈ ਖਰੜਾ, ਅੱਠ ਪੇਜਾਂ ਦਾ ਜਿਹੜਾ ਖਰੜਾ ਪਬਲਿਕ ਡੋਮੇਨ 'ਚ ਹੈ, ਉਹਦੇ ਪਹਿਲੇ ਪੈਸੇਜ 'ਚ ਹੀ ਇਹ ਹੈ ਕਿ ਲੈਂਡ ਐਕੁਜੀਸ਼ਨ ਨਾਲ ਜੁੜੀਆਂ ਹੋਈਆਂ ਜਿਹੜੀਆਂ ਡਿਫਿਕਲਟੀਆਂ ਨੇ ਜਾਂ ਜਿਹੜੀਆਂ ਕੋਈ ਉਹਦੀਆਂ ਪ੍ਰੋਬਲਮਸ ਨੇ, ਉਹਨਾਂ ਦਾ ਬਦਲ ਇਹਨਾਂ ਨੇ ਇਹ ਲੈਂਡ ਪੂਲਿੰਗ ਪਾਲਿਸੀ ਲੱਭੀ ਹੈ। ਇਹ ਲੈਂਡ ਗ੍ਰੈਬਿੰਗ ਸੀ ਇੱਕ ਕਿਸਮ ਨਾਲ। ਜਿਹੜਾ ਸੰਘਰਸ਼ ਨਾਲ ਕੁਝ ਅਸੀਂ ਹਾਸਲ ਕੀਤਾ ਸੀ ਕਿ ਲੋਕਾਂ ਨੂੰ ਕੁਝ ਨਿਆਂ ਮਿਲ ਜੂਗਾ, ਉਸ ਨੂੰ ਦਰਕਨਾਰ ਕਰਨ ਦੀ ਕੋਸ਼ਿਸ਼ ਹੈ। ਔਰ ਜੇ ਅੱਗੇ ਵੀ ਕੋਈ ਸਰਕਾਰ ਕਰੂਗੀ ਤਾਂ ਉਸ ਨੂੰ ਸਖਤ ਵਿਰੋਧ ਦਾ ਸਾਮ੍ਹਣਾ ਜਿਹੜਾ ਕਰਨਾ।
ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਸ਼ੁਰੂਆਤ ਇਸ ਤੋਂ ਹੀ ਹੋਈ ਸੀ, ਸਭ ਤੋਂ ਪਹਿਲਾਂ ਜਿਹੜੇ ਸ਼ੰਭੂ ਖਨੌਰੀ ਮੋਰਚੇ ਢਾਏ ਗਏ, ਉਸ ਤੋਂ ਬਾਅਦ ਤੁਹਾਨੂੰ ਘਰਾਂ ਚੋਂ ਨਿਕਲਣ ਦਿੱਤਾ ਗਿਆ ਜਦੋਂ ਤੁਸੀਂ ਚੰਡੀਗੜ੍ਹ ਆਉਣਾ ਸੀ, ਤੁਹਾਨੂੰ ਲੱਗਦਾ ਵੀ ਸ਼ੁਰੂਆਤ ਉੱਥੋਂ ਹੋਈ ਸੀ ਵੀ ਕਿਵੇਂ ਕਿਸਾਨਾਂ ਨੂੰ ਦਬਾਇਆ ਜਾਵੇ ਔਰ ਉਸ ਤੋਂ ਬਾਅਦ ਲੈਂਡ ਪੂਲਿੰਗ ਪਾਲਿਸੀ ਜਿਹੜੀ ਥੱਪ ਦਿੱਤੀ ਜਾਵੇ ਉੱਤੇ, ਵੀ ਹੁਣ ਘਰੋਂ ਤਾਂ ਬਾਹਰ ਨਿਕਲ ਨਹੀਂ ਸਕਦੇ, ਅੰਦੋਲਨ ਕਰ ਨਹੀਂ ਸਕਦੇ, ਜਿਵੇਂ ਮਰਜ਼ੀ ਚਲਾਈ ਚੱਲੋ?
ਸਰਕਾਰ ਦੀ, ਆਮ ਆਦਮੀ ਪਾਰਟੀ ਦੀ ਦਿੱਲੀ 'ਚ ਹਾਰ ਤੋਂ ਬਾਅਦ ਪਾਲਿਸੀ 'ਚ ਸ਼ਿਫਟ ਸੀ। ਇਸ ਕਰਕੇ ਉਹਨਾਂ ਨੇ ਕਾਰਪੋਰੇਟ ਦਾ ਏਜੰਡਾ ਬਹੁਤ ਤੇਜ਼ੀ ਨਾਲ ਅੱਗੇ ਵਧਾਇਆ। ਪਰ ਪੰਜਾਬ ਦੇ ਲੋਕ ਦਿੱਲੀ ਦੇ ਪਹਿਲੇ ਇਤਿਹਾਸਕ ਅੰਦੋਲਨ 'ਚ ਜੋ ਜਿੱਤ ਕੇ ਆਏ ਨੇ, ਜੋ ਉਹਨਾਂ ਦੀ ਚੇਤਨਾ 'ਚ ਬਸਿਆ ਕਿ ਕਾਰਪੋਰੇਟ ਸਾਡੀਆਂ ਜ਼ਮੀਨਾਂ ਨੂੰ, ਸਾਡੇ ਪਿੰਡਾਂ ਨੂੰ ਉਜਾੜ ਦਊਗਾ, ਇਹਦਾ ਸਖਤ ਰੈਜ਼ਿਸਟੈਂਸ ਹੋਊਗੀ। ਔਰ ਉਸੇ ਦਾ ਪ੍ਰਗਟਾਵਾ ਇਸ ਦੂਜੇ ਅੰਦੋਲਨ 'ਚ ਵੀ ਹੋਇਆ, ਇਸ ਅੰਦੋਲਨ 'ਚ ਵੀ ਹੋਇਆ, ਔਰ ਇਸੇ ਅੰਦੋਲਨ ਕਰਕੇ ਸਰਕਾਰ ਪਿੱਛੇ ਹਟੀ ਹੈ। ਸਰਕਾਰ ਲੋਕਾਂ ਦੇ ਵਿੱਚ ਫੈਲ ਰਹੇ ਰੋਹ ਤੋਂ ਡਰ ਕੇ ਪਿੱਛੇ ਹਟੀ ਹੈ।
ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੇ ਕਾਰਪੋਰੇਟ ਦਾ ਏਜੰਡਾ ਛੱਡ ਦਿੱਤਾ, ਪਰ ਸਰਕਾਰ ਨੂੰ ਘੱਟੋ ਘੱਟ ਇਹ ਸਮਝ ਆ ਗਿਆ ਕਿ ਇਹਦੀ ਸਿਆਸੀ ਕੀਮਤ ਦੇਣੀ ਪੈਣੀ ਆ, ਇਸ ਕਰਕੇ ਪਿੱਛੇ ਹਟੇ।
ਰਮਿੰਦਰ ਭਾਜੀ, ਇੱਕ ਇਹ ਸਥਿਤੀ ਵੀ ਸਪਸ਼ਟ ਕਰੋ ਵੀ ਤੁਸੀਂ ਵੀਹ ਤਰੀਕ ਤੱਕ ਦਾ ਸਮਾਂ ਤਾਂ ਦਿੱਤਾ ਹੈ, ਠੀਕ ਹੈ, ਵੀਹ ਤਰੀਕ ਤੱਕ ਸਰਕਾਰ ਕੈਬਨਿਟ ਸੱਦ ਕੇ ਇਹਨੂੰ ਨੋਟੀਫਿਕੇਸ਼ਨ ਡੀ ਨੋਟੀਫਾਈ ਕਰੇ ਜਾਂ ਆਪਣੀ ਸਥਿਤੀ ਸਪਸ਼ਟ ਕਰੇ, ਇਹ ਜਿਹੜੀ ਸਪਸ਼ਟ ਕਰੋ।
ਇਹਨਾਂ ਨੇ ਕੀਤੀ ਹੈ ਸਭ ਤੋਂ ਪਹਿਲਾਂ ਕਰਤੀ।
ਨੇ ਜਦੋਂ ਇਹ ਸਾਰੀਆਂ ਗੱਲਾਂ ਸਪਸ਼ਟ ਹੋ ਗਈਆਂ ਤਾਂ ਫਿਰ ਚੌਵੀ ਨੂੰ ਅਸੀਂ ਇਹਨਾਂ ਬਾਰੇ ਜਿਹੜਾ ਨੈਕਸਟ ਪ੍ਰੋਗਰਾਮ ਹੋਰ ਮੁੱਦਿਆਂ ਤੇ ਦਵਾਂਗੇ, ਇਹਦੇ ਤੇ ਨਹੀਂ ਦਵਾਂਗੇ। ਜੇ ਇਹ ਸਪਸ਼ਟ ਨਹੀਂ ਕਰਦੇ ਤਾਂ ਫਿਰ ਇਹਨਾਂ ਬਾਰੇ ਵੀ ਪ੍ਰੋਗਰਾਮ ਜਿਹੜਾ ਨੈਕਸਟ ਕੋਰਸ ਆਫ ਐਕਸ਼ਨ ਜਿਹੜਾ ਚੌਵੀ ਨੂੰ ਐਲਾਨ ਕੀਤਾ ਜਾਊ।